ਜਾਣਾ ਤਾਂ ਇੱਥੋਂ ਚਾਹੇ ਕੋਈ 100 ਸਾਲ ਉਮਰ ਭੋਗ ਕੇ ਜਾਵੇ, ਉਹਦਾ ਵੀ ਦੁੱਖ ਹੈ, ਪਰ ਅਜਿਹੀਆਂ ਜਿਹੜੀਆਂ ਨੌਜਵਾਨ ਮੌਤਾਂ ਹੁੰਦੀਆਂ ਨੇ, ਇਹ ਪਰਿਵਾਰ ਤੇ ਸਮਾਜ ਨੂੰ ਬਹੁਤ ਵੱਡੇ ਸਦਮੇ 'ਚ ਛੱਡ ਦਿੰਦੀਆਂ।
ਜ਼ਿਲ੍ਹਾ ਗੁਰਦਾਸਪੁਰ ਸ਼ਹਿਰ ਦੇ ਬਟਾਲਾ ਨੇੜਲੇ ਕਸਬਾ ਨੌਸ਼ਹਿਰਾ ਮੱਝਾ ਸਿੰਘ ਵਿਖੇ ਸਵਿਫਟ ਡਿਜ਼ਾਇਰ ਅਤੇ ਟਰਾਲੀ ਦੇ ਵਿਚਾਲੇ ਹੋਈ ਟੱਕਰ ਦੇ ਵਿੱਚ ਤਿੰਨ ਨੌਜਵਾਨਾਂ ਦੀ ਜਾਨ ਚਲੇ ਜਾਣ ਅਤੇ ਇੱਕ ਦੋਸਤ ਦੇ ਗੰਭੀਰ ਜ਼ਖਮੀ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਸਵਿਫਟ ਡਿਜ਼ਾਇਰ ਕਾਰ ਦੇਰ ਰਾਤ ਧਾਰੀਵਾਲ ਸ਼ਹਿਰ ਤੋਂ ਬਟਾਲਾ ਵੱਲ ਜਾ ਰਹੀ ਸੀ ਕਿ ਅਚਾਨਕ ਉਹਨਾਂ ਦੀ ਕਾਰ ਦੇ ਅੱਗੇ ਜਾ ਰਹੇ ਟਰੈਕਟਰ ਟਰਾਲੀ ਦੇ ਨਾਲ ਜਾ ਟਕਰਾਈ ਅਤੇ ਬਾਹਰ ਕੱਢੇ ਗਏ ਤਿੰਨ ਮ੍ਰਿਤਕ ਧਾਰੀਵਾਲ ਸ਼ਹਿਰ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ ਅਤੇ ਤਿੰਨਾਂ ਨੌਜਵਾਨਾਂ ਦੀ ਮੌਤ ਦੇ ਕਾਰਨ ਪਰਿਵਾਰ ਅਤੇ ਇਲਾਕੇ ਦੇ ਵਿੱਚ ਮਾਤਮ ਦਾ ਮਾਹੌਲ ਬਣਿਆ ਹੋਇਆ।
ਬਹੁਤ ਹੀ ਦੁਖਦਾਈ ਘਟਨਾ ਵਾਪਰੀ ਹੈ, ਜਿਹਦੇ 'ਚ ਚਾਰ ਨੌਜਵਾਨ ਜੋ ਆਪਸ ਦੇ ਵਿੱਚ ਦੋਸਤ ਸਨ ਤੇ ਇੱਥੇ ਸ਼ਹਿਰ ਧਾਰੀਵਾਲ ਤੋਂ ਜਾ ਰਹੇ ਸੀ ਬਟਾਲਾ ਸਾਈਡ ਨੂੰ, ਤੇ ਬਹੁਤ ਹੀ ਮੰਦਭਾਗੀ ਘਟਨਾ ਵਾਪਰ ਗਈ ਕਿ ਅਜਿਹਾ ਭਿਆਨਕ ਹਾਦਸਾ ਵਾਪਰਿਆ ਕਿ ਤਿੰਨ ਨੌਜਵਾਨਾਂ ਦੀ ਮੌਕੇ ਤੇ ਮੌਤ ਹੋ ਗਈ, ਚੌਥਾ ਨੌਜਵਾਨ ਗੰਭੀਰ ਜ਼ਖਮੀ ਹੈ। ਤੇ ਅਸੀਂ ਅੱਜ ਇੱਥੇ ਕਿਸਾਨ ਤੇ ਜਵਾਨ ਭਲਾਈ ਜਥੇਬੰਦੀ ਦੇ ਸੇਵਾਦਾਰ ਹੋਣ ਦੇ ਨਾਤੇ ਪਰਿਵਾਰ ਦੇ ਨਾਲ ਪਰਿਵਾਰ ਦੇ ਦੁੱਖ ਵਿੱਚ ਸ਼ਾਮਲ ਹੋਣ ਵਾਸਤੇ ਪਹੁੰਚੇ ਹਾਂ, ਕਿਉਂਕਿ ਨੌਜਵਾਨ ਮੌਤ ਹੈ। ਜਾਣਾ ਤਾਂ ਇੱਥੋਂ ਚਾਹੇ ਕੋਈ 100 ਸਾਲ ਉਮਰ ਭੋਗ ਕੇ ਜਾਵੇ, ਉਹਦਾ ਵੀ ਦੁੱਖ ਹੈ, ਪਰ ਅਜਿਹੀਆਂ ਜਿਹੜੀਆਂ ਨੌਜਵਾਨ ਮੌਤਾਂ ਹੁੰਦੀਆਂ ਨੇ, ਇਹ ਪਰਿਵਾਰ ਤੇ ਸਮਾਜ ਨੂੰ ਬਹੁਤ ਵੱਡੇ ਸਦਮੇ 'ਚ ਛੱਡ ਦਿੰਦੀਆਂ। ਸੋ ਇਹ ਜਿਵੇਂ ਬੱਚੀ ਹੈ ਉਹਦੀ ਛੋਟੀ ਜੀ, ਉਹਨਾਂ ਦੀ ਮਦਰ ਹੈ, ਵਾਈਫ ਹੈ ਉਹਨਾਂ ਦੀ, ਉਹਨਾਂ ਦੀ ਭੈਣ ਹੈ। ਸੋ ਇਹਨਾਂ ਸਾਰਿਆਂ ਨੂੰ ਹੌਸਲਾ ਦੇਣ ਵਾਸਤੇ ਪਹੁੰਚੇ ਹਾਂ। ਸੋ ਪਰਮਾਤਮਾ ਕਿਰਪਾ ਕਰਨ, ਵਿਛੜੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ। ਤੇ ਨੌਜਵਾਨ ਸੀ ਜਿਹੜਾ ਆਪਣਾ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ ਸੀ, ਛੋਟਾ ਜਿਹਾ ਰੋਜ਼ਗਾਰ ਸੀ ਇਹਨਾਂ ਦਾ, ਤੇ ਹੁਣ ਉਹਦੇ ਜਾਣ ਤੋਂ ਬਾਅਦ ਉਹਦੇ ਪਰਿਵਾਰ ਦੀ ਰੋਜੀ ਰੋਟੀ ਦਾ ਜਿਹੜਾ ਉਹ ਬਹੁਤ ਔਖਾ ਹੋ ਗਿਆ। ਪਰਮਾਤਮਾ ਪਰਿਵਾਰ ਨੂੰ ਹੌਸਲਾ ਦੇਵੇ। ਕਹਿਣਾ ਇਸ ਤੋਂ ਵੱਧ ਕੁਛ ਨਹੀਂ ਹੁੰਦਾ, ਕਿਹਾ ਇਹੀ ਜਾਂਦਾ ਹੈ, ਪਰ ਅਜਿਹੀਆਂ ਮੌਤਾਂ ਦੇ ਉੱਤੇ, ਨੌਜਵਾਨ ਮੌਤਾਂ ਜਦੋਂ ਹੁੰਦੀਆਂ ਤੇ ਫਿਰ ਹੌਸਲਾ ਕਰਨਾ ਬੜਾ ਔਖਾ ਹੈ। ਲੱਕ ਤੋੜ ਕੇ ਰੱਖ ਜਾਂਦੀਆਂ ਨੇ ਅਜਿਹੀਆਂ ਮੌਤਾਂ।
SMZ news ਦੇ ਲਈ ਗੁਰਦਾਸਪੁਰ ਤੋਂ ਲੱਕੀ।